ਲੈ ਸਾਬੀ ਇੱਧਰ। ਲੈ ਪ੍ਰਸ਼ਾਦ।
ਭਾਬੀ, ਗੁਰਦੁਆਰੇ ਆਏ ਜੇ?
ਆਹ, ਮੈਂ ਗੁਰਦੁਆਰਾ ਸਾਹਿਬ ਗਈ।
ਚੱਲ ਵਿਸਾਖੀ ਦਾ ਦਿਨ ਆ।
ਆਹੋ।
ਸਹਿਲ ਉੱਠਿਆ ਸੁੱਤਾ?
ਸਹਿਲ ਉੱਠਿਆ ਈ ਉਹ।
ਅੱਛਾ।
ਹਾਂ, ਉਹਨੂੰ ਪ੍ਰਸ਼ਾਦ
ਉਹਨੇ ਚੱਲ ਜਾਣਾ ਟਰਾਲੀ ਟਰੈਕਟਰ ਨਾਲ ਹੁਣ, ਇਹਨਾਂ ਦਾ ਜਾਣਾ ਨਾ ਲਾਗੋਂ।
ਆਹੋ, ਜਾਣੀ ਓ ਰਮਦਾਸ ਟਰਾਲੀ।
ਅੱਛਾ।
ਤੇ ਉੱਥੇ ਆਂਦਾ ਜਾਣਾ ਵਾ ਨਾਲ।
ਚੱਲ ਆਨੰਦਪੁਰੋਂ ਵੀ ਹੋਇਆ, ਹੁਣ ਇੱਧਰ ਵੀ ਚੱਲ ਜਾਣਾ। ਮੈਂ ਏਦਾਂ ਮੂੰਹ ਚੁੱਕ ਚੁੱਕ ਕੇ ਵੇਹਨਾ ਰਹਿਣਾ।
ਤੇ ਵੇਖ ਲੈ, ਮੈਂ ਨਹੀਂ ਤੇ ਤੂੰ ਵੀ ਚੱਲ ਜਾ, ਕੋਈ ਨਹੀਂ, ਮੈਂ ਘਰ ਰਹਿ ਪੈਨੀ।
ਭਾਬੀ, ਫੇਰ ਡੰਗਰ ਵੱਛੇ ਦਾ ਕੌਣ ਵੇਖੂਗਾ?
ਆ ਹੀ ਜਾਣਾ ਤੂੰ ਟਾਈਮ ਨਾਲ।
ਉਹ ਨਹੀਂ ਨਹੀਂ, ਕੀ ਪਤਾ ਉੱਥੇ ਕਿੰਨਾ ਗਿਆਂ ਨੂੰ ਟਾਈਮ ਲੱਗ ਜਾਣਾ ਵਾ। ਚੱਲ ਜਾਓ ਫਿਰ, ਚਾਹ ਚੂ ਲਿਆਓ, ਮੈਂ ਜਾਵਾਂ ਪੱਠੇ ਵੱਢ ਆਵਾਂ।
ਚਾਹ ਤੇ ਮੈਂ ਲਿਆਉਣੀ, ਮੈਂ ਨਹੀਂ, ਚੱਲ ਤੂੰ ਵੀ ਚੱਲ ਜਾਂਦਾ ਗੁਰੂ ਘਰ ਤੇ।
ਭਾਬੀ, ਹੁਣ ਫਿਰ ਡੰਗਰਾਂ ਦਾ ਕੌਣ ਵੇਖੂਗਾ? ਤੁਸੀਂ ਪਾ ਲੋਗੇ ਪੱਠੇ?
ਪੱਠੇ ਕੁਤਰ ਜੋ, ਪਾਣੀ ਧਾਣੀ ਡਾਹ ਲਾਂਗੇ ਉੱਥੇ।
ਉਹ ਨਹੀਂ।
ਪੈਪ ਹੀ ਲਾਉਣਾ ਵਾ। ਕੋਈ ਨਹੀਂ, ਮੈਂ ਤੂੰ ਵੀ ਚੱਲ ਜਾਂਦਾ।
ਐਵੇਂ ਉੱਥੇ ਠੇਡਾ ਠੂਡਾ ਲਾ ਕੇ ਡਿੱਗੇ, ਬਾਅਦ ਚ ਮੇਰੇ ਭਾ ਦਾ ਫੇਰ ਪਾ ਦੇਣਾ ਕੰਮ। ਭਾਬੀ ਕਹੀ ਜਾਂਦੀ ਆ ਵੀ ਮੇਲੇ ਜਾ, ਮੇਲੇ ਜਾ। ਮੇਲੇ ਤੇ ਉਹ ਜਾਂਦਾ ਜਿਹਨੂੰ ਪਰਵਾਹ ਨਾ ਕੋਈ ਹੋਵੇ, ਟੈਨਸ਼ਨ ਨਾ ਕੋਈ ਹੋਵੇ। ਮੈਨੂੰ ਵੇਖ ਟੈਨਸ਼ਨਾਂ ਕਿੰਨੀਆਂ ਪਈਆਂ ਵਾ, ਮੈਂ ਕੀ ਕਰਾਂ? ਸਹਿਲ ਨੇ ਤੇ ਮੇਲੇ ਜਾਣਾ ਹੀ ਆ। ਇਹ ਬੇਪਰਵਾਹ ਬੰਦਾ ਮੌਜ ਮਸਤੀ ਕਰਦਾ ਰਹਿੰਦਾ ਤੇ ਮੈਂ ਫਸਿਆ, ਮੈਨੂੰ ਵਾਧੂ ਦੀਆਂ ਟੈਨਸ਼ਨਾਂ ਪਈਆਂ। ਫੋਨ ਕਿਹਦਾ ਆ ਗਿਆ? ਨਵਾਂ ਜਿਹਾ ਨੰਬਰ ਆ। ਹੈਲੋ।
ਮੈਂ ਕੁੜੀ ਨੂੰ ਆਵਾਜ਼ ਮਾਰਾਂ। ਸੁੱਖ!
ਹਾਂਜੀ ਮੰਮੀ ਜੀ।
ਆ ਲੈ ਚੂੜਾ, ਚੂੜਾ ਪਾ ਲੈ, ਨਾਲੇ ਆ ਚੁੰਨੀ ਆਪਣੀ ਪ੍ਰੈਸ ਮਾਰ ਲੈ ਇੱਥੇ। ਆ ਲੈ ਜਾ ਸਮਾਨ।
ਚੂੜਾ ਪਾ ਲਾ?
ਆਹੋ, ਤੇ ਆ ਲੈ ਮਹਿੰਦੀ ਵੀ ਲਾ ਲਈ।
ਹਾਏ ਮੰਮੀ, ਇਹ ਕਿੱਦਾਂ ਦੇ ਗੱਲਾਂ ਕਰਨ ਡੇ, ਕਿੱਦਾਂ ਦੇ ਕੰਮ ਕਰਨ? ਚੂੜਾ ਤੇ ਮਾਮੇ ਨੇ ਚੜਾਉਣਾ ਆਣ ਕੇ, ਤੁਸੀਂ ਇਹਨਾਂ ਨੂੰ ਫੋਨ ਕਰਕੇ ਵੀ ਨਹੀਂ ਸੱਦਿਆ।
ਤੈਨੂੰ ਮੈਂ ਉਦਣ ਵੀ ਕਿਹਾ ਸੀ, ਮਾਮੇ ਨੇ ਨਹੀਂ ਆਉਣਾ, ਨਾ ਮੈਂ ਨਾਨੀ ਨੂੰ ਸੱਦਣਾ, ਨਾ ਮੈਂ ਮਾਮੇ ਨੂੰ ਸੱਦਣਾ। ਚੂੜਾ ਆਪੇ ਪਾਉਣਾ ਪੈਣਾ ਖੁਦ।
ਹਾਏ ਮੰਮੀ, ਮੈਂ ਮਾਂ ਮੀਟਰ ਤੇ ਹੈਗੀ ਹੀ, ਤੁਸੀਂ ਆਹ ਮੇਰੇ ਨਾਲ ਕੀ ਕਰਨ ਡਏ ਜੇ?
ਕੀ ਕਰਨ ਡਈ? ਕੀ ਕਰਨ ਡਈ ਆ?
ਮੰਮੀ, ਅੱਗੇ ਨਹੀਂ ਸੀ ਮੈਨੂੰ ਮਾਂ ਚੇਤੇ ਆਉਂਦੀ, ਪਰ ਹੁਣ ਮੈਨੂੰ ਜ਼ਿਆਦਾ ਆਉਂਦੀ ਜੇ।
ਪਖੰਡ ਨਾ ਕਰ। ਕਿਉਂ ਕਰ ਕਰ ਵਿਖਾਲਣ ਡਈ ਮੈਨੂੰ ਪਖੰਡ?
ਆਹ ਕਿੱਦਾਂ ਦੇ ਕੰਮ ਮੰਮੀ, ਕਦੀ ਵੇਖਿਆ ਕੁੜੀ ਆਪੇ ਹੀ ਚੂੜਾ ਪਾਉਣ ਡਈ ਆ।
ਭਰਾ ਤੇਰੇ ਨੇ ਲਿਆਤਾ ਤੇ ਪਾ ਲਾ। ਮਾਮੇ ਨੇ ਤੇਰੇ ਨੇ ਕਿੰਨਾ ਕੁ ਚੂੜਾ ਲਿਆਉਣਾ ਸੀ? ਪਤਾ ਮੈਨੂੰ ਜਿੰਨੇ ਕੁ ਲਿਆਉਣਾ ਸੀ। ਮਾਮੇ ਅੱਗੋਂ ਪਿੱਛੋਂ ਤੇ ਆਏ ਨਹੀਂ ਕਦੀ ਤੇ ਹੁਣ ਚੂੜਾ ਪਾਉਣ ਆਉਣਾ ਸੀ ਤੈਨੂੰ ਉਹਨਾਂ?
ਮੰਮੀ, ਜਦੋਂ ਆਉਂਦੇ ਹੁੰਦੇ ਤੁਸੀਂ ਉਹਨਾਂ ਨੂੰ ਬੁਲਾਉਂਦੇ ਤੇ ਨਹੀਂ। ਮਾਮਾ ਆਇਆ ਸੀ, ਤੁਸੀਂ ਉਦੋਂ ਉਹਨੂੰ ਵੇਖ ਕੇ ਅੰਦਰ ਵੜ ਗਏ ਸੀ ਤੇ ਤਾਂ ਹੀ ਤੇ ਫਿਰ ਉਹ ਦੁਬਾਰਾ ਆਏ ਨਹੀਂ।
ਅੰਦਰ ਵੜ ਗਈ ਸੀ, ਮੈਂ ਤੈਨੂੰ ਧੀ ਬਣਾਇਆ ਸੀ, ਉਹਨਾਂ ਮੈਨੂੰ ਭੈਣ ਨਹੀਂ ਬਣਾਇਆ, ਤਦ ਕਰਕੇ ਅੰਦਰ ਵੜ ਗਈ ਆ ਮੈਂ। ਤੈਨੂੰ ਪਤਾ ਵਾ ਇੰਨੇ ਤੈਨੂੰ ਨਿਨਵੇਂ ਦਾ ਪਤਾ ਵਾ, ਇੰਨਾ ਤੈਨੂੰ ਪਤਾ ਨਹੀਂ ਬਣ ਕੀ ਡਿਆ ਘਰ 'ਚ ਵੀ ਕਿਸ ਗੱਲੋਂ ਹੀ ਮੈਂ ਪਛਾਣ ਹਟੀ ਸੀ। ਤੇ ਬਾਕੀ ਗੱਲ ਮੇਰੀ ਗੱਲ ਸੁਣ ਲਾ, ਤੂੰ ਨਹੀਂ ਮੈਨੂੰ ਅਕਲ ਦੇਣੀ, ਮੈਂ ਤੈਨੂੰ ਦੇਣੀ ਆ। ਹਰ ਗੱਲ 'ਚ ਦਖਲਅੰਦਾਜ਼ੀ ਦਿੰਨੀ ਆ, ਮੇਰੇ ਨੂੰ ਅਕਲ ਦੇਣ ਵੱਲ ਵੱਲ ਹੁੰਨੀ ਆ। ਜਿੰਨਾ ਕੁ ਕੰਮ ਕਿਹਾ ਨਾ ਓਨਾ ਕੁ ਕਰ ਬਸ। ਆ ਕਰ ਲੈ, ਮੈਂ ਕੱਚੀ ਲੱਸੀ ਲੱਗੀ ਲਿਆਉਣ।
ਉਹ ਵੀ ਰਹਿਣ ਦੋ, ਕੋਈ ਨਹੀਂ ਮੰਮੀ, ਏਦਾਂ ਹੀ ਪਾ ਲੈਣੀ ਆ। ਹਾਏ, ਕੀ ਹੋਣ ਡਿਆ ਵਾ, ਕਿੱਦਾਂ ਦੀ ਕਿਸਮਤ ਆ ਮੇਰੀ। ਆਪੇ ਮੈਂ ਫੜ ਕੇ ਚੂੜਾ ਪਾ ਲਾਂ, ਕਲੀਰੇ ਲਾ ਲਾਂ, ਕੀ ਮਹਿੰਦੀ ਦੇ ਗਈ ਮੰਮੀ ਮੈਨੂੰ ਲਾ ਲਾਂ। ਰੱਬਾ, ਮੈਨੂੰ ਮੌਤ ਹੀ ਦੇ ਦੇ।
ਚੱਲ ਮਨਾ, ਇਹ ਕਰਨਾ ਹੀ ਪੈਣਾ, ਕੀ ਕਰਾਂ, ਫਰਜ਼ ਅਦਾ ਤੇ ਸਾਰੇ ਕਰਨੇ ਪੈਣੇ ਆ। ਮੈਂ ਵੀ ਵੇਖਣ ਹੀ ਡਈ, ਟਾਈਮ ਹੀ ਲੰਘਾਉਣ ਡਈ ਆ ਇਹ ਸਾਰਾ ਕੁਝ ਕਰਕੇ। ਚੱਲ ਜੇ ਖਲਾਸੀ ਹੋ ਜੇ ਤੇ ਹੋਰ ਕੀ ਚਾਹੀਦਾ ਮੈਨੂੰ। ਚੱਲ ਕੋਈ ਨਹੀਂ, ਅੱਜ ਦੀ ਰਾਤ ਹੀ ਆ, ਚਲੀ ਜਾਣਾ ਹੁਣ। ਉਹ ਜਾਊਗੀ ਨਾ, ਮੈਂ ਵੀ ਸ਼ੁਕਰ ਹੀ ਮਨਾਊਂ ਕਿਤੇ ਰੱਬ ਦਾ, ਕਿਹੜੇ ਵੇਲੇ ਮੇਰੇ ਗਲੋਂ ਲੱਥੂਗੀ ਔਂਤਰਾ। ਕਿੰਨਾ ਚਿਰ ਹੋ ਗਿਆ ਇਹਦੀਆਂ ਰਾਖੀਆਂ ਰੱਖਦਿਆਂ, ਕਈ ਕੁਛ ਕਰਦਿਆਂ, ਲੋਕਾਂ ਦੀਆਂ ਗੱਲਾਂ ਸੁਣਦਿਆਂ, ਮਾਂ ਆਹ ਕਰਦੀ, ਮਾਂ ਉਹ ਕਰਦੀ ਆ। ਤੇ ਇੰਨਾ ਨਹੀਂ ਪਤਾ ਵੀ ਧੀ 'ਚ ਵੀ ਕਸੂਰ ਹੁੰਦਾ ਵਾ, ਮਾਂ ਇਕੱਲੀ 'ਚ ਨਹੀਂ ਹੁੰਦਾ। ਇੰਨਾ ਕਹਿ ਦੇਣਾ ਕਿਸੇ ਨੇ ਮੂੰਹ ਪਾੜ ਕੇ ਵੀ ਮਾਂ ਮਰਦਾਈ ਆ ਤਦ ਕਰਕੇ। ਚੱਲ ਦਿੰਨੀ ਆ ਇਹਨੂੰ, ਪਾ ਲੈ ਚੂੜਾ। ਆਂਦੀ ਮਾਮੇ ਨਹੀਂ ਸੱਦੇ, ਮਾਮੇ ਕਦੀ ਅੱਗੇ ਅੱਗੋਂ ਨਹੀਂ ਪਿੱਛੋਂ ਨਹੀਂ, ਹੁਣ ਮੈਂ ਮਾਮੇ ਸੱਦ ਕੇ ਕਰਾਂ ਵੀ ਕੀ ਇਹਦੇ?
ਮਾਮੇ ਨੀ ਸੱਦੇ, ਨਾਨੀ ਨੇ ਵੀ ਆਣ ਕੇ 36 ਨੁਕਸ ਕੱਢਣੇ ਸੀ। ਇਹਨੂੰ ਚੰਗਾ ਨਹੀਂ ਸੱਦਿਆ ਤੇ ਵਧੀਆ ਸਗੋਂ, ਸਿਰਦਰਦੀ ਤੇ ਨਹੀਂ ਕੋਈ। ਸਿਰਦਰਦੀ ਤੇ ਇਹਦੀ ਨਹੀਂ ਮੁੱਕਣ ਡਈ ਤੇ ਘੜੂਸਾਂ ਇਹਦੀਆਂ ਨਹੀਂ ਮੁੱਕਣ ਡਈਆਂ, ਮੈਨੂੰ ਆਹ ਏਦਾਂ ਕਰਨਾ ਸੀ, ਓਦਾਂ ਕਰਨਾ ਸੀ, ਤੇ ਉਹਦੀਆਂ ਨਾਨੀ ਦੀਆਂ ਵੀ ਸੁਣਨੀਆਂ ਪੈਣੀਆਂ ਸੀ। ਤੇ ਮਾਮੇ ਤੇ ਆਉਣੇ ਹੀ ਨਹੀਂ, ਇੰਨਾ ਮੈਨੂੰ ਪਤਾ ਸੀ। ਮਾਮੇ ਨੂੰ ਸੱਦ ਕੇ ਕੀ ਕਰਨਾ ਸੀ? ਚੱਲ ਦਿੰਨੀ ਉਹਨੂੰ।
ਭਾਬੀ, ਭਾਬੀ। ਆਓ।
ਹਾਂਜੀ।
ਇੰਨਾ ਟਾਈਮ?
ਉਹ ਨਹੀਂ, ਟਾਈਮ ਕਿੱਥੇ ਆਵੇ, ਆ ਗਈ ਚਾਹ।
ਲੈ ਚਾਹ ਵੀ ਇੰਨੀ ਗਰਮ, ਬੰਦਾ ਠੰਡੀ ਕਰ ਲਿਆਉਂਦਾ। ਮੋਟਰਸਾਈਕਲ ਦੀ ਚਾਬੀ ਦਿਓ।
ਚਾਬੀ ਤੇ ਇੱਥੇ ਹੀ ਆ, ਕਿੱਥੇ ਜਾਣਾ, ਕੀ ਗੱਲ ਆ?
ਉਹ ਮੈਨੂੰ ਕੰਮ ਆ, ਛੇਤੀ ਆ।
ਹੁਣੇ ਤੂੰ ਜਾਣ ਨਹੀਂ ਡਿਆ, ਆਂਦਾ ਮੈਂ ਜਾਣਾ ਨਹੀਂ ਮੇਲੇ, ਹੁਣ ਮੇਲੇ ਜਾਣਾ ਵਾ?
ਉਹ ਮੇਲੇ ਮੈਨੂੰ ਸੁੱਝਣ ਡੇ ਭਾਬੀ, ਇੱਕੋ ਹੀ ਗੱਲ, ਮੇਲੇ ਮੇਲੇ।
ਉਹ ਮੈਂ ਤੇ ਆਖਿਆ ਹੁਣ ਮਿੰਟਾਂ ਚ ਉਹਦੀ ਤੂੰ ਆਖਣਾ ਛੇਤੀ ਛੇਤੀ, ਮੈਂ ਸਹਿਣ ਦੀ ਸਲਾਹ ਬਣ ਗਈ ਹੋਵੇ।
ਉਹ ਨਹੀਂ, ਮੈਂ ਨਹੀਂ ਕਿਤੇ ਵੀ ਜਾਣਾ। ਜਾਓ ਮੈਨੂੰ ਕੌਲੀ ਕਾਲੀ ਲਿਆ ਦਿਓ, ਮੈਂ ਚਾਹ ਠੰਡੀ ਕਰ ਲਾਂ।
ਮੈਂ ਲਿਆ ਦਿੰਨੀ ਤੈਨੂੰ, ਚਾਬੀ ਲਿਆਵਾਂ ਹੁਣ?
ਮੋਟਰਸਾਈਕਲ ਦੀ ਚਾਬੀ ਲਿਆਓ ਨਾਲੇ।
ਚੱਲ ਲਿਆਉਣੀ।
ਆ ਵੇਖ ਲੈ, ਮੈਨੂੰ ਵੱਖਰੀ ਟੈਨਸ਼ਨ ਹੁਣ ਫੋਨ ਨੇ ਪਾਤੀ ਓ। ਜੇ ਮੈਂ ਨਾ ਟਾਈਮ ਤੇ ਗਿਆ ਤੇ ਸਾਰਾ ਹੀ ਪੰਗਾ ਪੈ ਜਾਣਾ। ਭਾਬੀ ਵੀ ਵੇਖ ਹੁਣ ਲਿਆ ਦੇਗਾ, ਮੈਂ ਅੱਗ ਲੱਗੀ ਚਾਹ ਨੂੰ, ਇੰਨੀ ਗਰਮ, ਇੰਨੀ ਗਰਮ ਲਿਆਤੀ ਆ। ਭਾਬੀ, ਲਿਆ ਦੋਗਾ।
ਲੈ ਫੜ ਚਾਬੀ।
ਨਹੀਂ ਹੁਣ ਕਿਉਂ ਮੱਥੇ ਤੇ ਹੱਥ ਰੱਖੇ ਆ? ਕੀ ਸੋਚਣ ਡਈ ਹੁਣ? ਰਹਿੰਦਾ ਕੋਈ ਸੋਚਣ ਵਾਲਾ? ਆ ਫੜ ਚੂੜਾ ਪਾ। ਫੜ ਵਿੱਚ ਕੱਢ ਕੇ ਪਾ ਤੇ ਪਾ। ਮੱਥੇ ਤੇ ਤਿਉੜੀਆਂ ਲਾ ਲਾ ਹੁਣੀ। ਨਹੀਂ ਰੋ ਨਾ, ਸਗਨਾਂ ਦੇ ਕੰਮ ਆ, ਨਾ ਕਲੈਣ ਪੁਣਾ ਕਰ। ਕਿਉਂ ਕਰਦੀ ਆ? ਅੱਗੇ ਤੇ ਰੋ ਲਿਆ ਬਥੇਰਾ, ਹੁਣ ਹੀ ਚੁੱਪ ਕਰ ਜਾ। ਹੁਣ ਕਿਉਂ ਰੋਨੀ ਆ? ਰੋਣਾ ਬੰਦ ਕਰ। ਜਿਹੜੇ ਗਲੇਡੂ ਤੇਰੇ ਉੱਤੇ ਰੱਖੇ ਹੁੰਦੇ, ਇਹ ਨਾ ਰੱਖ।
ਕੋਈ ਨਹੀਂ ਮੰਮੀ, ਮੈਂ ਪਾ ਲੈਨੀ ਆਪੇ ਹੀ।
ਕਿਉਂ ਮੇਰੇ ਹੱਥ ਨਹੀਂ ਲਵਾਉਣੇ? ਕਿਉਂ ਇੰਨੇ ਪਖੰਡ ਕਰਦੀ ਆ?
ਮੰਮੀ, ਪਖੰਡ ਤੇ ਕੋਈ ਨਹੀਂ ਹੈ। ਜੇ ਮੇਰਾ ਨਾਨਾ ਨਾਨੀ ਆ ਜਾਂਦੀ, ਮਾਮੇ ਵੀ ਨਹੀਂ ਆ ਜਾਂਦੇ, ਉਹ ਆਹ ਕੰਮ ਕਰ ਦਿੰਦੇ ਤੇ ਫਿਰ ਕੀ ਜੇ ਤੁਸੀਂ ਵਿਆਹੁਣਾ ਸੀ ਤੇ।
ਪਤਾ ਮੈਂ ਭੁੱਲੀ ਤੇਰੇ ਮਾਮਿਆਂ ਨੂੰ।
ਨਹੀਂ ਆਉਂਦੇ ਅੱਗੋਂ ਪਿੱਛੋਂ, ਅੱਜ ਤੇ ਉਹਨਾਂ ਨੇ ਆ ਹੀ ਜਾਣਾ ਸੀ।
ਆ ਜਾਣਾ ਸੀ। ਆ ਚੂੜਾ ਮੈਂ ਹੀ ਲਿਆਤਾ ਵਾ, ਉਹਨਾਂ ਤੈਨੂੰ ਸੋਨੇ ਦਾ ਤਾਂ ਨਹੀਂ ਲਿਆ ਕੇ ਦੇ ਦੇਣਾ ਸੀ ਵੀ ਤੈਨੂੰ ਰੋਣ ਆਉਣ ਡਿਆ ਵੀ ਮੇਰੇ ਲਈ ਵੱਲੋਂ ਘਰ ਕੋਈ ਚੀਜ਼ ਲੈ ਕੇ ਆਉਣੀ ਸੀ ਉਹਨਾਂ।
ਨਾ। ਨਾ ਹੀ ਮੰਮੀ, ਤੁਸੀਂ ਮੇਰੇ ਡੈਡੀ ਨੂੰ ਸੱਦਿਆ ਵਾ, ਗੱਲ ਵੀ ਨਹੀਂ ਕਰਾਈ ਤੁਸੀਂ ਫੋਨ ਤੇ।
ਕਰ ਲਈ ਉੱਥੇ ਜਾ ਕੇ, ਉੱਥੇ ਫੋਨ ਨਹੀਂ ਹੈਗਾ। ਗੱਲ ਨਹੀਂ ਕਰਾਈ, ਪਖੰਡ ਕਰ ਕਰਕੇ ਦੱਸਣ ਡਈ ਮੈਨੂੰ। ਚੱਲ ਨੀ ਸਿਰ ਵੀ ਢੱਕ ਲਾ, ਕਲੈਣ ਪੁਣਾ ਕੀਤਾ ਤੈਨੂੰ ਨੀ ਪਤਾ ਸਿਰ ਢੱਕਣਾ ਵਾ। ਲਿਆ ਕਲੀਰੇ ਬੰਨ ਲਾ।
ਇਹ ਕੀ ਮੰਮੀ ਬੰਨਣ ਡਏ ਜੇ ਹੁਣੇ?
ਇਹ ਸ਼ਗਨ ਹੁੰਦਾ ਵਾ। ਬਾਕੀ ਗੱਲਾਂ ਦਾ ਪਤਾ ਇਹਨਾਂ ਦਾ ਨਹੀਂ ਪਤਾ ਤੈਨੂੰ, ਬਾਕੀਆਂ ਨੇ ਸਾਰੀਆਂ ਗੱਲਾਂ ਦੇਣ ਡਈ ਮੈਨੂੰ। ਫੜ, ਉੱਠ ਕੇ ਖਲੋ ਜਾ ਜਰੀ ਕਿਤੇ ਬਹਿ ਜੀ ਮੁੜ ਕੇ।
ਠੀਕ ਹੈ ਬਸ ਮੰਮੀ।
ਆਹੋ ਬਹਿ ਜਾ। ਲਿਆ ਕਲੀਰੇ ਲਾ ਦੇ ਤੇ ਉਹ ਕਰ ਲਾ, ਮਹਿੰਦੀ ਵੀ ਲਾ ਲਾ, ਸਵੇਰੇ ਫੇਰ ਪੈ ਜਾਣਗੇ। ਲਿਆ ਮਹਿੰਦੀ ਵੀ ਲਾ ਦਾ। ਲੈ ਫੜ ਆਪਣੇ ਹੱਥ ਨਾਲ ਲਾ, ਮੈਂ ਨੂਰ ਨੂੰ ਦੁੱਧ ਗਰਮ ਕਰਕੇ ਦੇ ਦਾਂ।
ਮਾਏ, ਰੀਝਾਂ ਤੇ ਸ਼ਗਨ ਤੇ ਕਰਨ ਵਾਲੀ ਤੂੰ ਹੀ, ਤੋਂ ਬਿਨਾਂ ਨਾ ਮੇਰੀ ਕੋਈ ਰੀਝ ਪੂਰੀ ਹੋਈ, ਨਾ ਮੇਰਾ ਕੋਈ ਸ਼ਗਨ ਹੋਇਆ ਈ।
ਨਾਨੀ ਦਾ ਨੰਬਰ ਕੱਢਦੀ ਆ ਵਿੱਚ, ਮੰਮੀ ਦਾ ਫੋਨ ਤੇ ਰਹਿ ਹੀ ਗਿਆ। ਲੋਕ ਪਤਾ ਨਹੀਂ ਕੀ ਹੋਣ। ਖੁੱਲ ਗਿਆ। ਨੰਬਰ ਲਿਖਣਾ ਕਾਹਤੇ ਆ, ਮੈਂ ਰਾਹ ਯਾਦ ਹੀ ਕਰ ਲੈਂਦੀ ਆ। 856 585 852469। ਮੰਮੀ ਆ ਗਈ, ਮੰਮੀ ਆ ਗਈ।
ਲੱਗੀ ਨੀ ਮਹਿੰਦੀ ਅਜੇ?
ਲਾਉਣ ਡਈ ਆ ਮੰਮੀ।
ਛੇਤੀ ਛੇਤੀ ਲਾ ਲਾ, ਨਾਲੇ ਮੇਰਾ ਫੋਨ ਇੱਥੇ ਰਹਿ ਗਿਆ ਸੀ, ਮੈਂ ਕਿਹਾ ਤੇਰੇ ਪਿਓ ਦਾ ਫੋਨ ਨਾ ਆ ਜੇ। ਤੇ ਸਵੇਰੇ ਉੱਠਣਾ ਵੀ ਆ ਟਾਈਮ ਨਾਲ, ਤੇ ਟਾਈਮ ਨਾਲ ਲਾ ਕੇ ਪੈ ਜੀਂ ਹੁਣ।
ਹਾਂ ਮੰਮੀ, ਬਸ ਲਾ ਲੈਣ ਲੱਗੀ ਜੀ।
ਇਹ ਨਾ ਮੰਮੀ ਆਵਾਜ਼ ਮਾਰੇ ਆਣ ਕੇ ਤੇ ਫੇਰ ਹੀ ਉੱਠੇ।
ਤੇ ਮੰਮੀ, ਤੁਸੀਂ ਮੈਨੂੰ ਮਹਿੰਦੀ ਲਾਉਣ ਡਾਹ ਤਾ, ਨਾਲੇ ਤੁਸੀਂ ਆਖਣ ਡਏ ਸੀ ਸੂਟ ਪ੍ਰੈਸ ਕਰਨਾ ਵਾ।
ਚੱਲ ਕੋਈ ਨੀ, ਹੁਣ ਲਾ ਲਈ ਮਹਿੰਦੀ ਤੇ ਸੁੱਕ ਜੂਗੀ ਤੇ ਸਵੇਰੇ ਸਵਖਤੇ ਉੱਠ ਕੇ ਕਰ ਲਈਂ, ਮਨੇਰੇ ਉੱਠ ਜੀਂ ਨਾ।
ਠੀਕ ਆ, ਕੋਈ ਨਹੀਂ ਮੰਮੀ।
ਭਾਬੀ, ਮੈਂ ਚੱਲਿਆ ਈ ਓ। ਭਾਬੀ ਜੀ।
ਆ ਗਈ, ਆ ਗਈ।
ਮੈਂ ਚੱਲਿਆ ਈ ਓ।
ਕਿੱਥੇ ਚੱਲਿਆ ਵਾਂ ਸਾਬੀ ਹੁਣ ਏਡੀ ਛੇਤੀ ਮੇਲੇ?
ਉਹ ਹਰ ਵਾਰੀ ਕਿੱਥੇ ਚੱਲਿਆ, ਕਿੱਥੇ ਚੱਲਿਆ, ਰੋਕਾ ਟੋਕੀ ਨਹੀਂ ਸਾਡੇ ਘਰ ਬੰਦ ਹੁੰਦੀ।
ਨਹੀਂ, ਰੋਕਾ ਟੋਕੀ ਨਹੀਂ, ਅੱਗੇ ਤੇ ਤੂੰ ਉੱਠਣ ਨਹੀਂ ਡਿਆ ਤੇ ਹੁਣ ਕਾਹਲੀ ਪਾ ਲਈ, ਮੈਂ ਕਿਹਾ ਪਤਾ ਨਹੀਂ ਕਿੱਥੇ ਚੱਲ ਚੱਲਿਆ ਵਾ।
ਉਹ ਮੈਂ ਕੰਮ ਹੀ ਚੱਲਿਆ, ਮੈਨੂੰ ਕੰਮ ਕਰ ਲੈਣ ਦੋ, ਫੇਰ ਪੁੱਛੀਦਾ ਹੋਈਦਾ ਕੰਮ ਹੋ ਗਿਆ ਕਿ ਨਹੀਂ ਹੋ ਗਿਆ।
ਤੇਰੇ ਕੰਮ ਪਤਾ ਨਹੀਂ ਕਿਹੜੇ ਆ।
ਕੰਮ ਕਿਹੜੇ ਆ?
ਇਹ ਵੀ ਖਿਜਿਆ ਹੀ ਫਿਰਨ ਡਿਆ ਵਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਇਹਦੀ, ਕੀ ਕਰਦਾ ਫਿਰਦਾ ਵਾ। ਕਿਤੇ ਕੋਈ ਚਾਂਦੀ ਨਾ ਚੜ੍ਹਾ ਦੇ ਕਿਤੇ, ਕੀ ਪਤਾ ਕਿਹਦੇ ਨਾਲ ਤੁਰ ਪਿਆ ਹੁਣ। ਨਾ ਤੇ ਮੈਨੂੰ ਕਿਤੇ ਦੱਸਦਾ ਕੁਛ ਨਾ ਹੋਰ। ਜੇ ਮੈਂ ਆਖਿਆ ਸੀ ਮੇਲੇ ਚੱਲ ਜਾ ਤੇ ਉਦੋਂ ਆਂਹਦਾ ਮੈਂ ਨਹੀਂ ਜਾਣਾ ਮੇਲੇ। ਹੁਣ ਪਤਾ ਨਹੀਂ ਇਹਨੂੰ ਮਿੰਟਾਂ 'ਚ ਉਹਦੀ ਕੀ ਨੇਰੀ ਹੈਗੀ, ਭੂੰਡਾਂ ਵਾਂਗੂ ਖਿੱਲਰ ਗਿਆ ਮਿੰਟਾਂ 'ਚ ਉਹਦੀ। ਮੈਨੂੰ ਤਾਂ ਲੱਗਦਾ ਕਿਸੇ ਮੁੰਡਿਆਂ ਮੰਡਿਆਂ ਨਾਲ ਚੱਲ ਗਿਆ, ਕਿਸੇ ਨੇ ਫੋਨ ਕਰਤਾ ਹੋਣਾ ਵੀ ਆ ਜਾ। ਮਾੜੇ ਚੰਗੇ ਕੰਮਾਂ ਨੂੰ ਤੇ ਮਿੰਟਾਂ 'ਚ ਉਹਦੀ ਦੌੜਦੇ ਆ, ਤੇ ਉਹੋ ਜਿਹਾ ਭਤੀਆ ਤੇ ਉਹੋ ਜਿਹਾ ਚਾਚਾ, ਨਾ ਤੇ ਮੈਨੂੰ ਕੋਈ ਦੱਸਦੇ ਨਾ ਪੁੱਛਦੇ, ਦੌੜ ਹੀ ਪੈ ਜਾਂਦੇ ਮਿੰਟਾਂ 'ਚ ਉਹਦੀ, ਕਿਸੇ ਦਾ ਫੋਨ ਆ ਜੇ ਸਹੀ ਇਹਨਾਂ ਨੂੰ। ਹੁਣ ਕਿੱਦਾਂ ਖਿਜਿਆ ਪੈਣ ਡਿਆ ਵਾ।
ਚੱਲ ਮਨਾ, ਇਹਨੂੰ ਦਹੀਂ ਦਵਾਂ ਕੱਢ ਕੇ, ਸਿਰ ਨੂੰ ਲਾ ਲੈ ਮਾਸਾ, ਇੱਥੇ ਬੁੱਢੀਆਂ ਸੱਦਦੇ ਫਿਰਨਾ, ਇਹਦੇ ਸ਼ਗਨ ਵਿਹਾਰ ਕਰਨੇ ਆ ਸਗਾਤ ਦੇ। ਮੈਂ ਤੇ ਆਖਣ ਡਈ ਆਂ ਵੀ ਚੱਲ ਕਿਹੜਾ ਵੇਲਾ ਹੋਵੇ ਘਰੋਂ ਜਾਵੇ। ਲੋਕਾਂ ਨੂੰ ਨਾਲੇ ਸੱਦਿਆ ਦਹੀਂ ਤੇ ਸੱਦਿਆ ਤੇ ਲੋਕਾਂ ਕਹਿਣਾ ਹੋਰ ਕੋਈ ਪ੍ਰੋਗਰਾਮ ਨਹੀਂ ਕੀਤਾ ਤੇ ਸਿੱਧਾ ਦਹੀਂ ਤੇ ਸੱਦ ਲਿਆ ਵਾ। ਦਹੀਂ ਇੱਥੇ ਇਹਨੂੰ ਲੋਕਾਂ ਨੂੰ ਸੱਦ ਕੇ ਤੇ ਗੱਲਾਂ ਕਰਾਉਣੀਆਂ ਵਾ।
ਕਰਕੇ ਨਾ ਦਿੰਨੀ ਇਹਨੂੰ ਵੀ ਲੈ ਫੜ ਨਹਾ ਲਾ ਹੁਣ, ਕਿ ਹੁਣ ਅਜੇ ਬੈਠੀ ਰਹਿਣਾ ਤੂੰ। ਅਜੇ ਪਤਾ ਨਹੀਂ ਸੂਟ ਵੀ ਇਹਨੇ ਪ੍ਰੈਸ ਕੀਤਾ ਕਿ ਨਹੀਂ ਕੀਤਾ। ਹੈਗੀ ਵੀ ਇਦਾਂ ਦੀ ਆ, ਜਿੰਨਾ ਚਿਰ ਮੈਂ ਇਹਨੂੰ ਕੰਮ ਨਾ ਕਵਾਂ ਓਨਾ ਚਿਰ ਕਿੱਥੋਂ ਕਰਦੀ ਆ। ਜਿਹੜਾ ਕੰਮ ਕਹਿ ਦੋ ਓਨਾ ਕੁ ਕਰਨਾ ਵਾ। ਕੁਛ ਨਹੀਂ ਹਾਲ ਇਹ ਕੁੜੀ ਦਾ। ਕਦੋਂ ਇਹ ਜਾਊਗੀ ਤੇ ਕਦੋਂ ਖਹਿੜਾ ਛੁੱਟੂਗਾ, ਮੇਰੀ ਸਿਰਦਰਦੀ ਮੁੱਕੂਗੀ। ਸਿਰਦਰਦੀ ਤੇ ਮੁੱਕਦੀ ਨਹੀਂ ਇਹਦੇ ਨਾਲ, ਸਾਰੀ ਦਿਹਾੜੀ ਇਦਾਂ ਹੀ ਲੰਘ ਜਾਂਦੀ ਆ। ਜੇ ਕਹਿ ਦੋ ਇਹਨੂੰ ਕੁਛ ਤੇ ਮੂੰਹ ਬਣਾ ਲੈਂਦੀ ਆ। ਚੱਲ ਮੈਂ ਇਹਨੂੰ ਆਵਾਜ਼ ਮਾਰਾਂ। ਸੁੱਖ, ਸੁੱਖ, ਆ ਲੈ ਦਹੀਂ ਤੇ ਸਿਰ ਨੂੰ ਲਾ ਕੇ ਤੇ ਨਹਾ ਲਾ।
ਮੰਮੀ, ਦਹੀਂ ਵੀ ਹੁਣ ਮੈਂ ਆਪੇ ਹੀ ਲਾ ਕੇ ਨਹਾਵਾਂ?
ਤੇ ਹੋਰ ਕਿੰਨਾਂ ਨੂੰ ਸੱਦਣਾ ਵਾ? ਤੂੰ ਆਪ ਦੱਸ, ਹੁਣ ਮੈਂ ਸੱਦੂੰਗੀ, ਲੋਕਾਂ ਕੋਲ ਗੱਲਾਂ ਕਰਾਉਣੀਆਂ ਮੈਂ ਸੱਦ ਕੇ?
ਤੇ ਮੰਮੀ, ਏਦਾਂ ਵੀ ਕਿਹੜਾ ਲੋਕਾਂ ਨੇ ਨਹੀਂ ਗੱਲਾਂ ਕਰਨੀਆਂ, ਕਰਨੀਆਂ ਹੀ ਆ।
ਕਰਦਾ ਰਵੇ ਜਿੰਨੇ ਕਰਨੀਆਂ ਕਰਦਾ ਰਵੇ, ਮੇਰੀ ਸਿਹਤ ਤੇ ਕੋਈ ਅਸਰ ਨਹੀਂ ਹੈਗਾ।
ਮੰਮੀ, ਲੋਕਾਂ ਨੇ ਹਾਂ ਜ਼ਿਆਦਾ ਕੁਛ ਕਹਿਣਾ ਜੇ ਤੁਹਾਨੂੰ।
ਕਹਿਣ ਦੇ, ਜੋ ਕਹਿੰਦਾ ਨਾ ਕੋਈ ਕਹਿਣ ਦੇ, ਮੈਨੂੰ ਪਰਵਾਹ ਨਹੀਂ ਹੈਗੀ ਕਿਸੇ ਦੀ, ਚੰਗਾ? ਤੂੰ ਇਸ ਗੱਲ 'ਚ ਕਿਉਂ ਟੈਨਸ਼ਨ ਲੈਨੀ ਆ ਵੀ ਮੈਨੂੰ ਲੋਕੀ ਗੱਲਾਂ ਕਰਨਗੇ ਨਾ ਕਰਨਗੇ? ਤੈਨੂੰ ਜਿੰਨਾ ਕੰਮ ਕਿਹਾ ਨਾ ਓਨਾ ਕਰ।
ਕੋਈ ਨੀ ਮੰਮੀ, ਉਹ ਤੇ ਮੈਂ ਕਰ ਹੀ ਲੈਣਾ ਸੀ, ਪਰ ਮੈਨੂੰ ਵੀ ਹੋਣ ਡਿਆ ਨਾ ਮੇਰਾ ਕੋਈ ਆਪਣਾ ਲਾਗੇ ਮਾਮਾ, ਕੋਈ ਨਾਨੀ, ਕੋਈ ਮਾਮੀ ਹੁੰਦੀ। ਆਹ ਕੀ ਘਰ ਵਾਲਾ ਵਿਆਹ ਵਾਲਾ ਮਾਹੌਲ ਕੀਤਾ ਜੇ ਘਰ 'ਚ ਮੰਮੀ ਤੁਸੀਂ।
ਤੇ ਹੋਰ ਵਿਆਹ ਵਾਲਾ ਹੀ, ਹੋਰ ਕਿਹਦੇ ਵਾਲਾ ਵਾ?
ਓਦਾਂ ਹੀ ਮੰਮੀ ਤੁਸੀਂ ਗੁੱਤੋਂ ਫੜ ਕੇ ਕੱਢ ਦਿੰਦੇ ਆ ਕੰਮ ਨਿਬੇੜ ਤੇ।
ਸੁੱਖ, ਸਾਰਾ ਕੁਝ ਕਰਦਿਆਂ ਵੀ ਫਿਰ ਵੀ ਮੇਰੇ ਸਿਰ 'ਚ ਸਵਾਹ ਪਾਈ ਜਾਂਦੀ, ਕੀ ਕਰਨ ਕੀ ਡਈ ਆ?
ਕੀ ਕੀਤਾ ਮੰਮੀ? ਆਹ ਨਾਂ ਦਾ ਹੀ ਸਾਰਾ ਕੁਝ ਤੁਸੀਂ ਕਰਨ ਡਏ ਜੀ।
ਛੱਡਣ ਵੀ ਕੀ ਡਈ ਆ ਜਿਹੜਾ ਨਹੀਂ ਕੀਤਾ ਤੂੰ? ਛੱਡਿਆ ਕੁਛ?
ਮੰਮੀ, ਤੁਸੀਂ ਬਸ ਇਹੀ ਮਿਹਣਾ ਮਾਰਨਾ ਹੁੰਦਾ ਮੈਨੂੰ, ਛੱਡਿਆ ਕੁਛ, ਛੱਡਿਆ ਕੁਛ, ਕੀ ਨਹੀਂ ਛੱਡਿਆ ਮੈਂ?
ਤੇਰੀਆਂ ਕਰਤੂਤਾਂ ਕਰਕੇ ਸਾਰਾ ਕੁਝ ਹੋਣ ਡਿਆ, ਮੇਰੇ ਕਰਕੇ ਨਹੀਂ ਹੋਣ ਡਿਆ ਕੁਛ ਵੀ।
ਮੰਮੀ, ਜੇ ਮੇਰੀ ਏਡੀ ਕਰਤੂਤ ਹੀ, ਤੁਸੀਂ ਇੱਕ ਵਾਰੀ ਪਤਾ ਤੇ ਕਰਦੇ ਸਾਰਾ ਕੁਛ, ਤੁਹਾਨੂੰ ਪਤਾ ਲੱਗ ਜਾਣਾ ਕਿ ਕੀ ਮੈਂ ਕੀਤਾ ਤੇ ਕੀ ਨਹੀਂ ਕੀਤਾ।
ਜਿੱਦਣ ਤੂੰ ਘਰੋਂ ਗਈ ਸੀ, ਉਦਣ ਮੈਂ ਤੈਨੂੰ ਕੀ ਕਹਿ ਕੇ ਤੋਰਿਆ ਸੀ?
ਤੇ ਮੰਮੀ, ਤੁਸੀਂ ਇੱਕ ਵਾਰੀ ਪਤਾ ਤੇ ਕਰਦੇ।
ਮੈਨੂੰ ਪਤਾ ਕਰਨ ਦੀ ਤੇ ਸਫਾਈਆਂ ਦੇਣ ਦੀ ਲੋੜ ਨਹੀਂ ਹੈਗੀ, ਠੀਕ ਆ?
ਮੰਮੀ, ਮੈਂ ਸਫਾਈ ਨਹੀਂ ਦੇਣ ਡਈ, ਪਰ ਮੈਂ ਤੁਹਾਡੇ ਨਾਲ ਗੱਲ ਕਰਨ ਡਈ। ਕਦੀ ਨੀ ਤੁਸੀਂ ਮੇਰੇ ਲਾਗੇ ਬਹਿ ਕੇ ਮੈਨੂੰ ਪੁੱਛਿਆ।
ਸਫਾਈਆਂ ਤੇ ਤਦ ਕਰਦੀ ਮੈਂ ਦਿੰਦੀ ਜੇ ਮੈਂ ਅੱਖੀਂ ਨਾ ਕੁਛ ਵੇਖਿਆ ਹੁੰਦਾ। ਸਾਰਾ ਕੁਛ ਵੇਖ ਕੇ ਮੈਂ ਹੁਣ ਅੱਖਾਂ 'ਚ ਕਿੱਦਾਂ ਘੱਟਾ ਪਾ ਲਾਂ ਆਪਣੀਆਂ 'ਚ?
ਪਰ ਮੰਮੀ, ਤੁਸੀਂ ਮੈਨੂੰ ਕਦੀ ਨਹੀਂ ਆਪਣੇ ਲਾਗੇ ਬਿਠਾ ਕੇ ਪੁੱਛਿਆ, ਧੀਏ ਤੈਨੂੰ ਕੀ ਚਾਹੀਦਾ, ਕੀ ਲੋੜ ਆ, ਕੀ ਦੁੱਖ ਵਾ, ਕਦੀ ਪੁੱਛਦੇ ਤੇ ਸਹੀ।
ਸਾਰਾ ਕੁਛ ਤੇ ਮਿਲਣ ਡਿਆ, ਹੋਰ ਤੈਨੂੰ ਕੀ ਰਹਿੰਦਾ ਕੀ ਜਿਹੜਾ ਮਿਲਣ ਨਹੀਂ ਡਿਆ?
ਅੱਜ ਮੈਂ ਵੀ ਤੁਹਾਡੇ ਨਾਲ ਗੱਲਾਂ ਕਰਨੀਆਂ, ਅੱਜ ਤੇ ਤੁਸੀਂ ਮੈਨੂੰ ਘਰੋਂ ਤੋਰ ਹੀ ਦੇਣਾ ਵਾ, ਪਰ ਮੇਰੇ ਦਿਲ 'ਚ ਵੀ ਜੋ ਗੱਲਾਂ ਨਾ ਫਿਰ ਮੈਂ ਤੁਹਾਨੂੰ ਦੱਸ ਕੇ ਜਾਨੀ। ਮੰਮੀ, ਤੁਸੀਂ ਮੈਨੂੰ ਕਦੀ ਵੀ ਮਾਵਾਂ ਵਾਲਾ ਪਿਆਰ ਨਹੀਂ ਦਿੱਤਾ, ਕਦੀ ਵੀ ਮੇਰੇ ਸਿਰ ਤੇ ਤੁਸੀਂ ਇਹ ਪੁੱਤ ਕਹਿ ਕੇ ਹੱਥ ਨਹੀਂ ਰੱਖਿਆ।
ਤੈਨੂੰ ਲੱਗਦਾ ਨਾ ਮਾਵਾਂ ਵਾਲਾ ਨਹੀਂ ਪਿਆਰ ਦਿੱਤਾ, ਫਿਰ ਜੋ ਕੁਛ ਕਰਨ ਡਈ ਮੈਂ ਸਹੀ ਕਰਨ ਡਈ, ਤੂੰ ਮੈਨੂੰ ਮਾਂ ਸਮਝਿਆ ਹੀ ਨਹੀਂ ਆ।
ਮੰਮੀ, ਮੈਂ ਤਾਂ ਤੁਹਾਨੂੰ ਮਾਂ ਸਮਝਿਆ, ਤੁਸੀਂ ਨਹੀਂ ਮੈਨੂੰ ਧੀ ਬਣਾਇਆ। ਜਿੱਦਣ ਤੁਸੀਂ ਵਿਆਹ ਕੇ ਇੱਥੇ ਆਏ, ਮੈਨੂੰ ਡੈਡੀ ਨੇ ਇੱਕੋ ਗੱਲ ਕਹੀ ਕਿ ਅੱਜ ਤੋਂ ਤੇਰੀ ਮਾਂ ਇਹ ਆ, ਤੇ ਮੈਂ ਤੁਹਾਨੂੰ ਉਦੋਂ ਤੋਂ ਹੀ ਆਪਣੀ ਮਾਂ ਮੰਨ ਲਿਆ ਸੀ। ਪਰ ਤੁਹਾਨੂੰ ਵੀ ਡੈਡੀ ਨੇ ਇਹ ਗੱਲ ਕਹੀ ਕਿ ਤੇਰੀ ਧੀ ਆ, ਪਰ ਤੁਸੀਂ ਨਹੀਂ ਮੈਨੂੰ ਧੀ ਮੰਨਿਆ।
ਮੈਂ ਧੀ ਮੰਨਿਆ ਸੀ, ਪਰ ਜਿਹੜਾ ਕੁਛ ਹੋਇਆ ਨਾ ਤੇਰੇ ਫੈਸਲੇ ਨਾਲ ਹੋਇਆ ਵਾ। ਮੈਂ ਧੀ ਵੀ ਮੰਨਦੀ ਸੀ, ਸਾਰਾ ਕੁਛ ਕਰਦੀ ਸੀ, ਤੇਰੇ ਵਾਸਤੇ ਨਫ਼ਰਤ ਪੈਦਾ ਹੋ ਗਈ ਮੇਰੇ ਕੋ ਉਦਣ ਦੀ।
ਮੰਮੀ, ਜੇ ਨਫ਼ਰਤ ਪਹਿਲਾਂ ਵੀ ਪੈਦਾ ਤੁਸੀਂ ਕੀਤੀ, ਕਦੀ ਤੁਸੀਂ ਮੇਰੇ ਵੱਲ ਮਮਤਾ ਵੱਲ ਨਹੀਂ ਵੇਖਿਆ। ਤੁਹਾਡੇ ਢਿੱਡ 'ਚ ਤੇ ਮੇਰੇ ਵੱਲ ਮਮਤਾ ਆਈ ਨਹੀਂ, ਸਿਰਫ ਤੁਹਾਡਾ ਪਿਆਰ ਨੂਰ ਵਾਸਤੇ ਹੀ, ਮੇਰੇ ਵਾਸਤੇ ਨਹੀਂ ਸੀ।
ਮੈਂ ਦੋਵਾਂ ਨੂੰ ਬਰਾਬਰ ਹੀ ਦਿੰਨੀ ਸੀ ਪਿਆਰ, ਪਰ ਤੈਨੂੰ ਲੈਣਾ ਨਹੀਂ ਆਇਆ ਪਿਆਰ।
ਮੰਮੀ, ਦੋਵਾਂ ਨੂੰ ਬਰਾਬਰ ਹੀ, ਕਿੱਥੇ ਘਿਓ ਨਾਲ ਰੋਟੀਆਂ ਤੇ ਕਿੱਥੇ ਸੁੱਕੀਆਂ ਅਚਾਰ ਨਾਲ ਰੋਟੀਆਂ ਸੀ। ਲਿਆਓ ਫੜਾਓ ਹੁਣ ਨਹੀਂ ਮੈਂ ਕਹਿਣਾ।
ਤੁਰੀ ਚੱਲ, ਬਹੁਤੀਆਂ ਗੱਲਾਂ ਨਾ ਕਰ ਤੇ ਮੈਨੂੰ ਮੱਤ ਨਾ ਦੇ। ਜਿਹੜਾ ਕੰਮ ਕਰਨ ਵਾਲਾ ਨਾ ਅੱਜ ਹੀ ਮੂੰਹ ਬੰਦ ਕਰ ਲੈ, ਤੇਰਾ ਅੱਗੇ ਤੇ ਮੂੰਹ ਬੰਦ ਹੋਇਆ ਹੀ ਨਹੀਂ ਕਦੀ। ਅੱਜ ਵੀ ਮੈਨੂੰ ਸਲਾਬ ਗਾੜੀ ਬੋਲਣ ਡਈ ਆ।
ਮੂੰਹ ਮੰਮੀ ਬੰਦ ਪਹਿਲਾਂ ਤੋਂ ਹੀ ਖੁੱਲਿਆ ਹੀ ਅੱਜ ਵਾ, ਤੁਸੀਂ ਖੁਲਾਤਾ। ਉਹ ਵੀ ਮੈਂ ਕੁਛ ਮਾੜਾ ਨਹੀਂ ਕਿਹਾ ਤੁਹਾਨੂੰ, ਆਪਣੀਆਂ ਢਿੱਡ ਦੀਆਂ ਗੱਲਾਂ ਹੀ ਦੱਸੀਆਂ ਵਾ ਕਿ ਤੁਸੀਂ ਕਦੀ ਜੇ ਮੈਨੂੰ।
ਜਿਹੜੀਆਂ ਤੂੰ ਦੱਸਦੀ ਉਹ ਢਿੱਡ ਦੀਆਂ ਗੱਲਾਂ, ਜਿਹੜੀਆਂ ਮੈਂ ਕਰਦੀ ਉਹ ਗੱਲਾਂ ਨਹੀਂ ਹਨਾ। ਮੇਰੀ ਤਾਂ ਕੋਈ ਢਿੱਡ ਦੀ ਗੱਲ ਨਹੀਂ ਆ।
ਮੰਮੀ ਜੀ, ਆਹੀ ਕੁਛ ਕਰਨਾ ਸੀ ਤੇ ਤੁਸੀਂ ਡੈਡੀ ਨਾਲ ਪਹਿਲਾਂ ਦੱਸ ਦਿੰਦੇ ਸਾਰਾ ਕੁਛ ਵੀ ਮੈਂ ਇਹਨੂੰ ਧੀ ਨਹੀਂ ਬਣਾ ਸਕਦੀ, ਤੇ ਮੈਂ ਉਦੋਂ ਹੀ ਨਾਨਕੇ ਆਪਣੇ ਚੱਲ ਜਾਣਾ ਸੀ।
ਆਹ ਪਤਾ ਭੁੱਲੀ ਮੈਂ ਤੇਰੇ ਨਾਨਕਿਆਂ ਨੂੰ, ਨਾਨਕੇ ਜਿੰਨੇ ਕਿ ਤੈਨੂੰ ਸਾਂਭਣ ਵਾਲੇ ਸੀ। ਨਾਨੀ ਉਦਣ ਆਈ, ਆਂਦੀ ਚੱਲ ਲੈ ਕੇ ਗਈ ਸੀ ਤੈਨੂੰ, ਇੱਕ ਵਾਰੀ ਵੀ ਕਿਹਾ ਮੈਂ ਤਿਆਰ ਹੋਣ ਵੱਲੋਂ? ਉੱਤੋਂ ਉੱਤੋਂ ਦੀ ਫੜਾ ਮਾਰਨ ਨੂੰ ਨਾ ਫਾਰਮੈਲਟੀਆਂ ਪੂਰੀਆਂ ਕਰਨ ਨੂੰ ਬੜੇ ਜਾਣਾ।
ਮੰਮੀ, ਉਹ ਵੀ ਨਾਨੀ ਵੀ ਤੁਹਾਡੇ ਤੋਂ ਡਰਦੀ ਬੈਠੀ ਸੀ, ਉਹ ਵਿਚਾਰੀ ਤਾਂ ਉੱਚੀ ਬੋਲਦੀ ਨਹੀਂ, ਸਿਰਫ ਇੱਕ ਤੁਹਾਡੇ ਡਰ।
ਆਹ ਨਾ ਨਾਨੀ ਡਰਨ ਡਈ ਸੀ, ਮੈਂ ਤੋਬੀੜੀ ਨਾਨੀ ਦੇ ਸਿਰ ਤੇ, ਨਾਨੀ ਡਰਨ ਡਈ ਸੀ ਮੇਰੇ ਕੋ।
ਜੇ ਮੈਂ ਨਾਨੀ ਨੂੰ ਹਾਂ ਸਾਰਾ ਕੁਝ ਦੱਸ ਦਿੰਨੀ ਨਾ, ਤੁਸੀਂ ਮੇਰੇ ਨਾਲ ਕੀ ਕੀ ਕਰਦੇ ਜੇ, ਕਿੱਦਾਂ ਮੇਰੇ ਵਾਲ ਪੁੱਟਦੇ ਰਹੇ, ਕਿੱਦਾਂ ਮੈਨੂੰ ਕੁੱਟਦੇ ਰਹੇ, ਤੇ ਅੱਜ ਮੈਂ ਇੱਥੇ ਨਾ ਹੁੰਦੀ, ਨਾਨੀ ਦੇ ਨਾਲ ਹੀ ਹੁੰਦੀ।
ਭੁੱਲੀ ਤੇਰੇ ਨਾਨਕੇ ਤੇ ਭੁੱਲੀ ਤੇਰੀ ਨਾਨੀ ਨੂੰ। ਲਈ ਫਿਰਦੀ ਨਾਨਕੇ, ਨਾਨਕੇ ਹੁੰਦੇ ਨੇ ਨੱਕ ਵਾਲੇ ਤੇ ਉਦੋਂ ਨਾ ਖੜਦੇ ਤੈਨੂੰ।
ਤੇ ਜੇ ਮੰਮੀ ਮੇਰੇ ਨੱਕ ਵਾਲੇ ਨਾਨਕੇ ਨਾ, ਤੇ ਤੁਸੀਂ ਸੱਦਦੇ ਤੇ ਤੁਹਾਨੂੰ ਉਹ ਫਿਰ ਨੱਕ ਵਾਲੇ ਬਣ ਕੇ ਵਿਖਾਉਂਦੇ।
ਪਤਾ ਹੀ ਜੋ ਕੁਛ ਕਰਨਾ ਸੀ ਤਦੇ ਮੈਂ ਸੱਦਿਆ ਨਹੀਂ। ਤੁਰੀ ਚੱਲ, ਜਿਹੜਾ ਕੰਮ ਕਿਹਾ ਨਾ ਉਹਨਾਂ ਕਰਿਆ ਕਰ, ਮਤਲਬ ਨਾ ਕਰਿਆ ਕਰ, ਬਹੁਤੀਆਂ ਦਖਲਅੰਦਾਜ਼ੀਆਂ ਨਾ ਦਿਆ ਕਰ ਮੇਰੇ ਗਾੜੀ।
ਸਾਰਾ ਕੁਝ ਮੰਮੀ ਉਹਨਾਂ ਨੇ ਕਰਨਾ, ਤੁਸੀਂ ਉਹਨਾਂ ਨੂੰ ਮੌਕਾ ਹੀ ਨਹੀਂ ਦਿੱਤਾ ਕਰਨ ਦਾ। ਸਾਰਾ ਕੁਝ ਤੇ ਤੁਸੀਂ ਆਪ ਕਰ ਲਿਆ।
ਕੀ ਸਾਰਾ ਕੁਛ ਕਰਨਾ ਰਹਿ ਕੀ ਗਿਆ ਤੇਰਾ ਕਰਨ ਵਾਲਾ?
ਆਹ ਜਿਹੜਾ ਤੁਸੀਂ ਆ ਮੈਨੂੰ ਹੱਥ 'ਚ ਫੜਾਇਆ ਨਾ, ਇਹ ਮੇਰੇ ਮਾਮੇ ਨੇ।
ਇਹ ਤੇਰੀ ਕਰਤੂਤ ਮਲ ਕੇ ਹੋਣ ਡਿਆ, ਜੋ ਤੇਰੀ ਕਰਤੂਤ ਸੀ ਨਾ ਉਹੋ ਹੀ ਬਸ ਉਹ ਕਰਤੂਤ ਦਾ ਫਲ ਮਿਲਣ ਡਿਆ ਵਾ।
ਕੋਈ ਨਹੀਂ ਮੰਮੀ, ਕਰਮਾਂ ਦੇ ਲੈਣੇ ਦੇਣੇ ਇੱਥੇ ਹੀ ਆ।
ਕੋਈ ਨਹੀਂ, ਇੱਥੇ ਆ ਤੇ ਇੱਥੇ ਭੁਗਤ ਲੂੰਗੀ। ਹੁਣ ਬਸ ਇਹੋ ਕੁਛ ਰਹਿੰਦਾ, ਮਿਹਣੇ ਮਾਰਨ ਵਾਲੇ ਰਹਿ ਗਏ ਨਾ, ਹੁਣ ਮਿਹਣੇ ਮਾਰ ਕੇ ਜਾਏਂਗੀ।
ਮੰਮੀ, ਜਿੰਨੇ ਤੁਸੀਂ ਮੇਰਾ ਦਿਲ ਦੁਖਾਇਆ ਨਾ, ਮਿਹਣੇ ਮਾਰਨ ਵਾਸਤੇ ਤੁਸੀਂ ਮੈਨੂੰ ਕਹਿਤਾ, ਮੈਂ ਮਿਹਣਾ ਨਹੀਂ ਮਾਰਿਆ, ਤੁਹਾਨੂੰ ਮੈਂ ਦੱਸਿਆ ਜਿੰਨਾ ਅੱਜ ਮੇਰਾ ਦਿਲ ਦੁਖੀ ਆ। ਕੀ ਕੀਤਾ ਤੁਸੀਂ ਮੇਰੇ ਨਾਲ ਤੇ ਕੀ ਕਰਨ ਡਏ ਜੇ?
ਕੀ ਕੀਤਾ ਤੇਰੇ ਨਾਲ ਮੈਂ?
ਹਜੇ ਵੀ ਮੰਮੀ ਤੁਸੀਂ ਕਹਿੰਦੇ ਜੇ ਕੀ ਕੀਤਾ, ਫਿਰ ਤੇ ਤੁਸੀਂ ਕੁਛ ਕੀਤਾ ਹੀ ਨਹੀਂ ਮੇਰੇ ਲਈ। ਬਿਲਕੁਲ ਸਹੀ ਕੀਤਾ ਜੇ।
ਸਾਰਾ ਕੁਛ ਕਰਦੇ ਆ ਕਤਰਦੇ ਆ, ਫਿਰ ਵੀ ਤੂੰ ਗੱਲ ਨਾ ਕੋ ਕਹੀ ਜਾਨੀ ਆ।
ਕੋਈ ਗੱਲ ਨਹੀਂ ਮੰਮੀ, ਮੇਰੀ ਜ਼ਿੰਦਗੀ ਮੈਂ ਕੱਟ ਲੂੰਗੀ।